ਪੰਜ ਮੈਂਬਰੀ ਕਮੇਟੀ ਆਪਣਾ ਕੰਮ ਬਾਖੂਬੀ ਕਰ ਰਹੀ ਹੈ, ਇਹ ਅਸੀਂ ਆਪ ਨਹੀਂ ਕਹਿੰਦੇ, ਪਰ ਐਂ ਲੱਗਦਾ ਕਿ ਉਹਨਾਂ ਦਾ ਕੰਮ ਬੋਲਣ ਲੱਗ ਪਿਆ। ਇਹ ਜ਼ਰੂਰ ਹੈ ਕਿ ਲੰਘੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਭਰਵਾਂ ਇਕੱਠ ਕੱਢਿਆ, ਰੋਡ ਸ਼ੋਅ ਕੱਢਿਆ, ਪਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਜਿਹੜੀਆਂ ਮੱਲਾਂ ਮਾਰ ਰਹੀ ਹੈ, ਉਹਦੇ ਉੱਤੇ ਵੀ ਧਿਆਨ ਦੇਣਾ ਜ਼ਰੂਰੀ ਹੈ। ਪੰਜ ਮੈਂਬਰੀ ਕਮੇਟੀ ਹੁਣ ਤੱਕ ਤਾਂ ਜਿੱਥੇ ਪਟਿਆਲਾ, ਸਨੌਰ, ਘਨੌਰ ਦੇ ਵਿੱਚ ਭਰਤੀਆਂ ਵਾਪਸ ਲੈ ਰਹੀ ਸੀ, ਜਿੱਥੇ ਵੇਖਿਆ ਜਾ ਰਿਹਾ ਸੀ ਕਿ ਜਿਹੜੀਆਂ ਭਰਤੀਆਂ ਭੇਜੀਆਂ ਗਈਆਂ ਸੀ ਉਹ ਹੁਣ ਵਾਪਸ ਆਉਂਦੀਆਂ ਪਈਆਂ ਨੇ, ਉਹ ਭਰਵਾਂ ਹੁੰਗਾਰਾ ਮਿਲਿਆ। ਉੱਥੇ ਦੂਜੇ ਪਾਸੇ ਹੁਣ ਹਿਮਾਚਲ ਦੇ ਵਿੱਚ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਵੱਡਾ ਇਕੱਠ ਕਰਕੇ ਬੈਠੀ ਹੈ। ਪੱਤਰਕਾਰ ਜਿਹੜੇ ਸੀਨੀਅਰ ਨੇ ਉਸ ਗੱਲ ਦਾ ਦਾਅਵਾ ਕਰਦੇ ਆ ਕਿ ਅੱਜ ਤੱਕ ਐ ਨਹੀਂ ਸੀ ਦੇਖਿਆ ਗਿਆ ਕਿ ਹਿਮਾਚਲ ਦੇ ਵਿੱਚ ਅਕਾਲੀ ਦਲ ਨੇ ਐਡਾ ਵੱਡਾ ਇਕੱਠ ਕੀਤਾ ਹੋਵੇ, ਪਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਮਨਪ੍ਰੀਤ ਇਯਾਲੀ ਅਤੇ ਬਾਕੀ ਸੀਨੀਅਰ ਲੀਡਰਾਂ ਦੀ ਅਗਵਾਈ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਵੱਡਾ ਇਕੱਠ ਕਰਕੇ ਬੈਠੀ ਹੈ ਔਰ ਉੱਥੇ ਵੀ ਕਹਿੰਦੇ ਵੱਡੀਆਂ ਭਰਤੀਆਂ ਜਿਹੜੀਆਂ ਨੇ ਉਹ ਅਮਲ ਦੇ ਵਿੱਚ ਲਿਆਂਦੀਆਂ ਜਾ ਸਕਦੀਆਂ ਔਰ ਅਮਲ ਦੇ ਵਿੱਚ ਲਿਆਈਆਂ ਵੀ ਗਈਆਂ ਨੇ। ਜੇ ਮਨਪ੍ਰੀਤ ਇਯਾਲੀ ਦੀ ਫੇਸਬੁੱਕ ਪੋਸਟ ਦੇ ਉੱਤੇ ਝਾਤ ਮਾਰੀ ਜਾਵੇ ਤਾਂ ਉਹ ਲਿਖਦੇ ਨੇ ਕਿ ਅੱਜ ਹਿਮਾਚਲ ਪ੍ਰਦੇਸ਼ ਨਾਲਾਗੜ੍ਹ ਦੇ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਅਤੇ ਪੁਨਰ ਸੁਰਜੀਤੀ ਲਈ ਆਪ ਮੁਹਾਰੇ ਭਰਤੀ ਕਾਪੀਆਂ ਸਪੁਰਦ ਕੀਤੀਆਂ ਨੇ। ਪੰਜਾਬ ਤੋਂ ਬਾਹਰ ਬੈਠੇ ਸਿੱਖਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰੀ ਤਨਦੇਹੀ ਨਾਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਹੁਕਮ ਦੀ ਪਾਲਣਾ ਕੀਤੀ ਹੈ ਅਤੇ ਬਹੁਤ ਲੰਮੇ ਸਮੇਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ ਬਾਬਾ ਸਰਬਜੋਤ ਸਿੰਘ ਬੇਦੀ ਜੀ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਕਮੇਟੀ ਮੈਂਬਰ ਇਕਬਾਲ ਸਿੰਘ ਝੁੰਦਾ ਜੀ ਵੀ ਮੌਜੂਦ ਰਹੇ। ਜ਼ਾਹਿਰ ਤੌਰ ਤੇ ਇੱਕ ਵੱਡੀ ਗੱਲ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਜਿੱਥੇ ਇਹ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਅਕਾਲੀ ਦਲ ਦਾ ਆਧਾਰ ਹੀ ਖਤਮ ਹੋ ਚੁੱਕਿਆ ਹੈ, ਉੱਥੇ ਭਰਤੀਆਂ ਹੋਣੀਆਂ ਔਰ ਉਹ ਵੀ ਐਡੇ ਵੱਡੇ ਇਕੱਠ ਦੇ ਨਾਲ, ਔਰ ਉਹ ਵੀ ਉੱਥੇ ਭਰਤੀ ਕਾਪੀਆਂ ਵਾਪਸ ਆਉਣਾ, ਯਾਨੀ ਕਿ ਭਰਤੀਆਂ ਮੁਕੰਮਲ ਹੋਣਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਇੱਕ ਭਰਵਾਂ ਹੁੰਗਾਰਾ ਹੈ ਔਰ ਵੱਡਾ ਇਕੱਠ ਜਿਹੜਾ ਉਹ ਨਾਲਾਗੜ੍ਹ ਵਿੱਚ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿੱਤ ਜਿਹੜੀ ਹੈ, ਪਹਿਲੀ ਜਿੱਤ ਦਰਜ ਮੰਨੀ ਜਾ ਸਕਦੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਂਦੇ ਸਮੇਂ ਵਿੱਚ ਪੰਜ ਮੈਂਬਰੀ ਕਮੇਟੀ ਕਿਸ ਪੱਧਰ ਦੇ ਉੱਤੇ ਕੰਮ ਕਰਦੀ ਹੈ, ਵਕਤ ਤੇ ਮੁਯੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।